ਜਦੋਂ ਆਪਾਂ ਹਿਮਾਚਲ ਜਾਂਦੇ ਆ, ਸਿਰਫ ਇੱਕ ਪਰਚੀ ਲੱਗਦੀ ਹੈ, ਤਾਂ ਫਿਰ ਪੰਜਾਬ ਦੇ ਵਿੱਚ ਪੰਜਾਬ ਦੇ ਲੋਕਾਂ ਨੂੰ 330 ਰੁਪਏ ਤੋਂ ਲੈ ਕੇ 2140 ਰੁਪਏ ਤੱਕ ਦਾ ਟੋਲ ਕਿਉਂ? ਘੱਟੋ ਘੱਟ 500 ਕਰੋੜ, 500 ਕਰੋੜ ਰੁਪਏ ਦਾ ਟੋਲ ਇਸ Ladowal ਟੋਲ ਟੈਕਸ ਬੈਰੀਅਰ ਤੋਂ ਸਾਡੀ National Highway Authority of India, ਜਿਹਨੂੰ NHAI ਕਿਹਾ ਜਾਂਦਾ ਵਾ, ਉਹ ਇਕੱਠਾ ਕਰਦੀ ਹੈ। 40,000 ਲੋਕਾਂ ਦੇ ਜਿਹਨਾਂ ਦੇ ਹਰ ਰੋਜ਼ ਜੇਬ ਤੇ ਡਾਕਾ ਪੈਂਦਾ ਪਿਆ ਵਾ। ਤੁਸੀਂ ਇੱਥੋਂ ਹਿਸਾਬ ਲਗਾ ਲਓ ਕਿ ਕਰੋੜਾਂ ਰੁਪਇਆ ਇਕੱਠਾ ਕਰਨ ਦੇ ਬਾਵਜੂਦ ਸਾਨੂੰ ਸੁਵਿਧਾ ਨਾਮ ਦੀ ਇਸ ਹਾਈਵੇ ਤੇ ਕੋਈ ਚੀਜ਼ ਨਹੀਂ। ਸੜਕਾਂ ਟੁੱਟੀਆਂ ਪਈਆਂ, ਲਾਈਟਾਂ ਬੰਦ ਆ, ਸੀਵਰੇਜ ਫਟੇ ਪਏ ਆ, ਟੁੱਟੇ ਪਏ ਆ, ਬਰਸਾਤਾਂ 'ਚ ਭਰੇ ਪਏ ਆ। 40,000 ਗੱਡੀ ਇਸ Ladowal ਟੋਲ ਟੈਕਸ ਬੈਰੀਅਰ ਤੋਂ ਹਰ ਰੋਜ਼ ਲੰਘਦੀ ਹੈ। 40,000 ਗੱਡੀ ਨੂੰ 330 ਤੋਂ 2140 ਦੇ ਹਿਸਾਬ ਦੇ ਨਾਲ ਗੁਣਾ ਕਰੀਏ ਨਾ, ਤਾਂ ਲਗਭਗ ਨਾ ਕਰਦੇ ਨਾ ਨਾ ਕਰਦੇ ਵੀ 1.25 ਕਰੋੜ ਤੋਂ 1.5 ਕਰੋੜ ਰੁਪਈਆ ਰੋਜ਼ ਦਾ ਇਸ ਟੋਲ ਤੋਂ ਇਕੱਠਾ ਕੀਤਾ ਜਾਂਦਾ ਵਾ। ਇਹਨੂੰ ਮਹਿੰਗਾ ਨਾ ਕੱਲਾ ਕਹੋ, ਇਹਨੂੰ ਲੁੱਟ ਵਾਲਾ, ਇਹਨੂੰ ਚੋਰ ਬਜ਼ਾਰੀ ਵਾਲਾ, ਇਹਨੂੰ ਟੋਲ ਪਲਾਜ਼ਾ ਕਹੋ। 500 ਰੁਪਏ ਦਾ ਤੇਲ ਨਹੀਂ ਲੱਗਣਾ ਜਲੰਧਰ ਤੱਕ ਜਾਂਦਾ ਤੇ 500 ਟੋਲ, ਇਹ ਲੁੱਟ ਖਸੁੱਟ ਨਹੀਂ ਹੈ? ਦੇਸ਼ ਆਜ਼ਾਦ ਹੋਣ ਤੋਂ ਪਹਿਲਾਂ ਜੇ ਕੋਈ ਬੰਦਾ ਆਵਾਜ਼ ਚੱਕਦਾ ਸੀ, ਉਹਨੂੰ ਕ੍ਰਾਂਤੀਕਾਰੀ ਕਹਿੰਦੇ ਸੀ, ਬਗਾਵਤ ਕਰਨ ਵਾਲਾ ਕਹਿੰਦੇ ਸੀ। ਉਹਨੂੰ ਭਗਤ ਸਿੰਘ, ਰਾਜਗੁਰੂ, ਸੁਖਦੇਵ ਕਹਿੰਦੇ ਸੀਗੇ। ਤੇ ਜੇ ਹੁਣ ਕੋਈ ਆਪਣੇ ਹੱਕ ਲਈ, ਸੱਚ ਲਈ, ਪੰਜਾਬ ਲਈ, ਪੰਜਾਬ ਦੇ ਲੋਕਾਂ ਲਈ ਆਵਾਜ਼ ਚੱਕਦਾ, ਤਾਂ ਉਹਨੂੰ ਉਗਰਵਾਦੀ ਕਹਿ ਦੇਣਗੇ, ਉਹਨੂੰ ਦੇਸ਼ ਧਰੋਹੀ ਕਹਿ ਦੇਣਗੇ। ਸ਼ਰਮ ਆਉਣੀ ਚਾਹੀਦੀ ਹੈ, ਫਿੱਟ ਲਾਹਨਤ ਹੈ।
Pro Punjab TV ਦੇਖ ਰਹੇ ਹੋ ਤੁਸੀਂ, ਮੈਂ ਈਸ਼ਾ। ਇਸ ਵਕਤ Ladowal ਟੋਲ ਪਲਾਜ਼ਾ ਤੇ ਮੌਜੂਦ ਆ, ਜਿਸ ਨੂੰ ਕਿ ਸਭ ਤੋਂ ਮਹਿੰਗਾ ਟੋਲ ਪਲਾਜ਼ਾ ਕਿਹਾ ਜਾਂਦਾ ਹੈ, ਤੇ ਉਸ ਦੀਆਂ ਤਸਵੀਰਾਂ ਤੁਹਾਨੂੰ ਵਿਖਾ ਦਿੰਨੇ ਆ ਕਿ ਕਾਫੀ ਲੰਮੇ ਸਮੇਂ ਤੋਂ ਜਿਹੜੇ ਕਿਸਾਨ ਸੀ ਉਹ Ladowal ਟੋਲ ਪਲਾਜ਼ਾ ਤੇ ਬੈਠੇ ਸੀਗੇ। ਉਹਨਾਂ ਦਾ ਕਹਿਣਾ ਸੀਗਾ ਕਿ ਜਿਹੜੀਆਂ ਰੇਟ ਨੇ ਜਿਹੜੇ ਕਿ ਵਧਾਏ ਜਾ ਰਹੇ ਨੇ ਟੋਲ ਪਲਾਜ਼ਾ ਨੂੰ ਲੈ ਕੇ, ਤੇ ਉਹ ਘਟਾਏ ਜਾਣ। ਇਹਨਾਂ ਦੀਆਂ ਮੰਗਾਂ ਸੀਗੀਆਂ ਜਿਹੜੀਆਂ, ਜਿਹਦੇ ਕਰਕੇ ਇਹਨਾਂ ਵੱਲੋਂ ਟੋਲ ਪਲਾਜ਼ਾ ਜਿਹੜਾ ਕਿ ਕਾਫੀ ਦਿਨਾਂ ਤੋਂ ਫ੍ਰੀ ਕੀਤਾ ਹੋਇਆ ਸੀ, ਤੇ ਅੱਜ 30 ਜੂਨ ਹੈ ਤੇ ਅੱਜ ਦੇ ਦਿਨ ਇਹਨਾਂ ਵੱਲੋਂ ਕਾਲ ਦਿੱਤੀ ਗਈ ਹੈ ਕਿ ਅੱਜ Ladowal ਟੋਲ ਪਲਾਜ਼ਾ ਨੂੰ ਤਾਲਾ ਲਗਾ ਦਿੱਤਾ ਜਾਏਗਾ, ਜਿਸ ਦੇ ਕਰਕੇ ਤਸਵੀਰਾਂ ਵੇਖ ਸਕਦੇ ਹੋ ਤੁਸੀਂ ਕਿ ਸਾਰੀਆਂ ਗੱਡੀਆਂ ਨੇ ਜਿਹੜੀਆਂ ਫ੍ਰੀ ਜਾ ਰਹੀਆਂ ਕਾਫੀ ਦਿਨਾਂ ਤੋਂ। ਤੇ ਇੱਥੇ ਸਾਡੇ ਨਾਲ ਸੱਚਾ ਯਾਦਵ ਨੇ ਜਿਹੜੇ, ਉਹ ਵੀ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਸਰ, Ladowal ਟੋਲ ਪਲਾਜ਼ਾ ਸਭ ਤੋਂ ਮਹਿੰਗਾ ਟੋਲ ਪਲਾਜ਼ਾ ਕਿਹਾ ਜਾਂਦਾ ਵਾ, ਤੇ ਇੱਥੇ ਕਿਸਾਨਾਂ ਵੱਲੋਂ ਲਗਾਤਾਰ ਕਿਹਾ ਜਾ ਰਿਹਾ ਹੈ ਕਿ ਜਿਹੜੀਆਂ ਦਰਾਂ ਨੇ ਉਹਨਾਂ ਨੂੰ ਘਟਾਇਆ ਜਾਵੇ। ਕਿਵੇਂ ਵੇਖਦੇ ਹੋ?
ਈਸ਼ਾ ਜੀ, ਪਹਿਲਾਂ ਤਾਂ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ 15 ਦਿਨ ਹੋ ਗਏ ਸਾਨੂੰ ਸਾਰਿਆਂ ਨੂੰ ਇੱਥੇ ਕਿਸਾਨ ਵੀਰਾਂ ਨਾਲ ਡਟੇ ਹੋਏ। ਸਵੇਰੇ ਸ਼ਾਮ ਇੱਥੇ ਹੁੰਦੇ ਆ ਔਰ ਅੱਜ ਸਵੇਰੇ 8 ਵਜੇ ਇੱਥੇ ਪਹੁੰਚੇ ਹੋਏ ਆ, ਔਰ ਤੁਸੀਂ ਦੇਖ ਸਕਦੇ ਹੋ ਕਿ ਲੱਖਾਂ ਕਰੋੜਾਂ ਦੀ ਤਾਦਾਦ ਦੇ ਵਿੱਚ ਅੱਜ ਪੰਜਾਬ ਦੇ ਲੋਕ Ladowal ਟੋਲ ਟੈਕਸ ਪਲਾਜ਼ਾ ਦੇ ਇੱਥੇ ਇਕੱਠੇ ਆ। ਈਸ਼ਾ ਜੀ, ਇਹਨੂੰ ਮਹਿੰਗਾ ਨਾ ਕੱਲਾ ਕਹੋ, ਇਹਨੂੰ ਲੁੱਟ ਵਾਲਾ, ਇਹਨੂੰ ਚੋਰ ਬਜ਼ਾਰੀ ਵਾਲਾ, ਇਹਨੂੰ ਟੋਲ ਪਲਾਜ਼ਾ ਕਹੋ। ਤੁਸੀਂ ਮੇਰੀ ਗੱਲ ਦਾ ਜਵਾਬ ਦਿਓ ਕਿ ਜੇ ਸਿਲੰਡਰ ਜਦੋਂ ਸਰਕਾਰ ਦੂਸਰੀ ਸੀਗੀ ਸੈਂਟਰ ਦੇ ਵਿੱਚ ਤੇ ਜਾਂ ਸਟੇਟ ਦੇ ਵਿੱਚ, ਤੇ ਜਦੋਂ ਸਿਲੰਡਰ, ਖਾਣ ਪੀਣ ਵਾਲੀ ਚੀਜ਼ਾਂ ਜਦੋਂ ਸਾਲ 'ਚ ਦੋ ਵਾਰੀ, ਤਿੰਨ ਵਾਰੀ ਵਧਣ, ਤਾਂ ਹੀ ਲੀਡਰ ਸੜਕ ਤੇ ਡਰਾਮਾ ਕਰਨ ਲਈ ਆ ਜਾਂਦੇ ਆ। ਅੱਜ ਇੱਕ ਸਾਲ ਦੇ ਵਿੱਚ ਤਿੰਨ ਵਾਰੀ ਫਟੇ ਛਿੱਤਰ ਵਾਂਗ ਇਸ ਟੋਲ ਦਾ ਰੇਟ ਵਧਾ ਦਿੱਤਾ ਗਿਆ Ladowal ਵਾਲੇ ਦਾ, ਤਾਂ ਕੋਈ ਵਾਲੀ ਵਾਰਸ ਨਹੀਂ ਹੈ, ਕੋਈ ਸਰਕਾਰਾਂ 'ਚ ਬਿਲਕੁਲ ਬਿਲਕੁਲ ਬਿਲਕੁਲ।
14 ਤੋਂ ਬਾਅਦ 5% ਹੋਰ ਵਧਾ ਦਿੱਤਾ ਗਿਆ।
ਤੀਜੀ ਵਾਰੀ ਤੁਸੀਂ ਦੇਖੋ ਸਾਹਮਣੇ 330 ਰੁਪਏ ਟੂ ਵੀਲਰ ਤੋਂ ਲੈ ਕੇ 2140 ਰੁਪਏ ਵੱਡੇ ਵਾਹਨਾਂ ਦਾ ਲਿੱਤਾ ਜਾਂਦਾ ਪਿਆ ਵਾ। ਹੁਣ ਤੁਸੀਂ ਇਹ Ladowal toll tax barrier ਦਾ ਰੇਟ ਹੈ ਔਰ ਲਗਭਗ 40,000 ਗੱਡੀ ਇਸ Ladowal ਟੋਲ ਟੈਕਸ ਬੈਰੀਅਰ ਤੋਂ ਹਰ ਰੋਜ਼ ਲੰਘਦੀ ਹੈ। 40,000 ਗੱਡੀ ਨੂੰ 330 ਤੋਂ 2140 ਦੇ ਹਿਸਾਬ ਦੇ ਨਾਲ ਗੁਣਾ ਕਰੀਏ ਨਾ, ਤਾਂ ਲਗਭਗ ਨਾ ਕਰਦੇ ਨਾ ਨਾ ਕਰਦੇ ਵੀ 1.25 ਕਰੋੜ ਤੋਂ 1.5 ਕਰੋੜ ਰੁਪਈਆ ਰੋਜ਼ ਦਾ ਇਸ ਟੋਲ ਤੋਂ ਇਕੱਠਾ ਕੀਤਾ ਜਾਂਦਾ ਵਾ। ਮਹੀਨੇ ਦਾ ਹੋ ਗਿਆ 4.5 ਤੋਂ 5 ਕਰੋੜ ਰੁਪਇਆ। ਸਾਲ ਦਾ ਜਾਣਦੇ ਹੋ ਕਿੰਨਾ ਹੋਇਆ ਸ਼ਾਹ ਜੀ? ਘੱਟੋ ਘੱਟ 500 ਕਰੋੜ, 500 ਕਰੋੜ ਰੁਪਏ ਦਾ ਟੋਲ ਇਸ Ladowal ਟੋਲ ਟੈਕਸ ਬੈਰੀਅਰ ਤੋਂ ਸਾਡੀ National Highway Authority of India, ਜਿਹਨੂੰ NHAI ਕਿਹਾ ਜਾਂਦਾ ਵਾ, ਉਹ ਇਕੱਠਾ ਕਰਦੀ ਹੈ। ਚੰਦ ਕਦਮਾਂ ਦੀ ਦੂਰੀ ਤੋਂ ਦਫ਼ਤਰ ਹੈ 5 ਸਟਾਰ ਵਰਗਾ, ਤੁਹਾਨੂੰ ਦੁਪਹਿਰ ਤੋਂ ਬਾਅਦ ਸਾਰੇ ਮੁਲਾਜ਼ਮ ਕ੍ਰਿਕਟ ਖੇਡਦੇ ਉੱਥੇ ਨਜ਼ਰ ਆਣਗੇ। ਔਰ ਤੁਸੀਂ ਦੇਖੋ ਕਿ ਇੰਨਾ ਮਹਿੰਗਾ ਟੋਲ ਇਕੱਠਾ ਕਰਨ ਦੇ ਬਾਵਜੂਦ ਇਸ ਹਾਈਵੇ ਦੀ ਬਦਕਿਸਮਤੀ ਦੇਖ ਲਓ ਕਿ ਪਿਛਲੇ ਕਈ ਸਾਲਾਂ ਤੋਂ ਨਾ ਇਹ ਜਿਹੜਾ ਹਾਈਵੇ ਹੈ ਇਹ ਕਦੀ ਰਿਪੇਅਰ ਹੋਇਆ ਹੋਏਗਾ, ਨਾ ਕਦੀ ਸੜਕਾਂ ਬਣੀਆਂ ਹੋਣਗੀਆਂ, ਨਾ ਕਦੀ ਇਸ ਹਾਈਵੇ ਦੇ ਉੱਤੇ ਜਿਹੜੇ ਸੀਵਰੇਜ ਹੈਗੇ ਆ।
ਸਰ, ਸ਼ਾਇਦ ਤੁਹਾਨੂੰ ਯਾਦ ਹੋਵੇ ਕਿ ਆਪਣੇ ਲੁਧਿਆਣੇ ਦੇ ਹੀ ਰਹਿਣ ਵਾਲੇ ਇੱਕ ਵਕੀਲ ਨੇ, ਜਿਨ੍ਹਾਂ ਦੀ ਜਿਹੜੀ ਗੱਡੀ ਦਾ ਟਾਇਰ ਆ ਉਹ ਇਸ ਰੋਡ ਤੇ ਜੀ ਉਹਨਾਂ ਦੀ ਹਰੀਓਮ ਜਿੰਦਲ ਜੀ, ਉਹਨਾਂ ਦੀ ਗੱਡੀ ਦਾ ਟਾਇਰ ਫਟ ਜਾਂਦਾ ਤੇ ਫਿਰ ਉਹਨਾਂ ਵੱਲੋਂ ਇਹਨਾਂ ਤੇ ਕੇਸ ਕੀਤਾ ਜਾਂਦਾ ਵਾ।
ਜਿੰਦਲ ਸਾਹਿਬ, ਹਰੀਓਮ ਜਿੰਦਲ ਜੀ, ਬਿਲਕੁਲ।
ਜੀ, ਤੇ ਉਹ ਭਰਪਾਈ ਵੀ ਇਹਨਾਂ ਨੂੰ ਕਰਨੀ ਪੈਂਦੀ ਆ।
ਬਿਲਕੁਲ। ਹੁਣ ਤੁਸੀਂ ਇਹ ਦੱਸੋ, ਉਹਦਾ ਇੱਕ ਵਕੀਲ ਦੀ ਭਰਪਾਈ ਸੀ ਭਰੀ ਗਈ, ਲੇਕਿਨ 40,000 ਲੋਕਾਂ ਦੇ ਜਿਹਨਾਂ ਦੇ ਹਰ ਰੋਜ਼ ਜੇਬ ਤੇ ਡਾਕਾ ਪੈਂਦਾ ਪਿਆ ਵਾ, ਤੁਸੀਂ ਇੱਥੋਂ ਹਿਸਾਬ ਲਗਾ ਲਓ ਕਿ ਕਰੋੜਾਂ ਰੁਪਇਆ ਇਕੱਠਾ ਕਰਨ ਦੇ ਬਾਵਜੂਦ ਸਾਨੂੰ ਸੁਵਿਧਾ ਨਾਮ ਦੀ ਹਾਈਵੇ ਤੇ ਕੋਈ ਚੀਜ਼ ਨਹੀਂ। ਸੜਕਾਂ ਟੁੱਟੀਆਂ ਪਈਆਂ, ਲਾਈਟਾਂ ਬੰਦ ਹੈ, ਸੀਵਰੇਜ ਫਟੇ ਪਏ ਆ, ਟੁੱਟੇ ਪਏ ਆ, ਬਰਸਾਤਾਂ 'ਚ ਭਰੇ ਪਏ ਆ, ਸਲੈਬਾਂ ਉਹਨੇ ਟੁੱਟੀਆਂ ਪਈਆਂ, ਲਾਈਟਾਂ ਜਗਦੀਆਂ ਨਹੀਂ ਪਈਆਂ। ਫਿਰ ਕਾਹਦਾ 500 ਕਰੋੜ ਰੁਪਇਆ ਟੋਲ ਟੈਕਸ ਸਾਲ ਦਾ ਕਾਹਦਾ? ਅਸੀਂ ਫੇਰ ਵੀ ਕਹਿੰਦੇ ਪਏ ਆ ਕਿ ਟੋਲ ਘਟਾਓ, ਇੰਨਾ ਟੋਲ ਨਹੀਂ ਚਾਹੀਦਾ, ਕਿਉਂਕਿ ਟੋਲ ਘਟੇ ਔਰ ਪੈਸਾ ਹਾਈਵੇ ਦੇ ਉੱਤੇ ਲੱਗੇ, ਇਸ ਲਈ ਟੋਲ ਬੰਦ ਕਰਵਾਇਆ ਗਿਆ ਹੈਗਾ। ਅੱਜ ਹੱਦ ਹੋ ਗਈ, 15 ਦਿਨ ਹੋ ਗਏ, ਆਪਣੇ ਆਪ ਨੂੰ ਸਰਕਾਰਾਂ, ਲੀਡਰ, ਮਸੀਹਾ ਕਹਿਣ ਵਾਲੇ ਇੱਕ ਵੀ ਪਾਰਟੀ ਦਾ ਬੰਦਾ ਇੱਥੇ ਪਹੁੰਚਿਆ ਨਹੀਂ। ਕਿਸੇ ਨੇ ਆ ਕੇ ਇਹ ਨਹੀਂ ਪੁੱਛਿਆ ਕਿ ਤੁਸੀਂ ਸਾਡੇ ਵੋਟ ਲੈਣ, ਸਾਨੂੰ ਵੋਟ ਪਾਉਣ ਵਾਲੇ ਹੋ, ਸਾਨੂੰ ਵੋਟ ਦੇਣ ਵਾਲੇ ਹੋ, ਤੁਹਾਨੂੰ ਤਕਲੀਫ ਕੀ ਹੈ? ਪੰਜਾਬੀ ਆ, ਵੋਟਰ ਆ, ਸਪੋਰਟਰ ਆ, ਇੱਥੋਂ ਰਹਿਣ ਵਾਲੇ ਆ, ਹੈਂ? ਕਦੀ ਪੰਜਾਬ ਦੇ ਮੁੱਦਿਆਂ ਤੇ ਇਹਨਾਂ ਲੋਕਾਂ ਨੇ ਗੱਲ ਕੀਤੀ? ਦੇਖੋ, ਇਹ ਲੋਕ ਤਾਂ ਖੁਦ ਲੁੱਟਾਂ ਪਾਉਂਦੇ ਪਏ ਆ। ਜਦੋਂ ਕੋਈ ਦੇਸ਼ ਆਜ਼ਾਦ ਹੋਣ ਤੋਂ ਪਹਿਲਾਂ ਜੇ ਕੋਈ ਬੰਦਾ ਆਵਾਜ਼ ਚੱਕਦਾ ਸੀ, ਉਹਨੂੰ ਕ੍ਰਾਂਤੀਕਾਰੀ ਕਹਿੰਦੇ ਸੀ, ਬਗਾਵਤ ਕਰਨ ਵਾਲਾ ਕਹਿੰਦੇ ਸੀ। ਹੁਣ ਭਗਤ ਸਿੰਘ, ਰਾਜਗੁਰੂ, ਸੁਖਦੇਵ ਕਹਿੰਦੇ ਸੀਗੇ। ਤੇ ਜੇ ਹੁਣ ਕੋਈ ਆਪਣੇ ਹੱਕ ਲਈ, ਸੱਚ ਲਈ, ਪੰਜਾਬ ਲਈ, ਪੰਜਾਬ ਦੇ ਲੋਕਾਂ ਲਈ ਆਵਾਜ਼ ਚੱਕਦਾ ਤਾਂ ਉਹਨੂੰ ਉਗਰਵਾਦੀ ਕਹਿ ਦੇਣਗੇ, ਉਹਨੂੰ ਦੇਸ਼ ਧਰੋਹੀ ਕਹਿ ਦੇਣਗੇ। ਸ਼ਰਮ ਆਉਣੀ ਚਾਹੀਦੀ ਹੈ, ਫਿੱਟ ਲਾਹਨਤ ਹੈ। ਇਹਨਾਂ ਨਾਲੋਂ ਤਾਂ ਸਾਡੇ ਉਹ ਅੰਗਰੇਜ਼ ਚੰਗੇ ਸੀਗੇ, ਇਹਨਾਂ ਕਾਲੇ ਨਾਲੋਂ, ਆਪਣੇ ਨਾਲੋਂ, ਜਿਹਨਾਂ ਨੂੰ ਕੁਰਸੀਆਂ ਤੇ ਬਿਠਾਇਆ। ਅਸੀਂ ਬਿਠਾਇਆ ਸੀਗਾ ਕਿ ਸਾਡੀਆਂ ਦਿੱਕਤਾਂ, ਪ੍ਰੋਬਲਮ ਡਿਵੈਲਪਮੈਂਟ ਹੋਣਗੀਆਂ, ਸਾਡੇ ਪੰਜਾਬ ਚੋਂ ਨਸ਼ਾ ਖਤਮ ਹੋਏਗਾ, ਯੂਥ ਵਿਦੇਸ਼ਾਂ 'ਚ ਨਹੀਂ ਜਾਏਗਾ। ਪਰ ਇੱਥੇ ਤਾਂ ਕੁਝ ਹੋਰ ਹੀ ਹੋ ਗਿਆ। ਇੱਥੇ ਤਾਂ ਆਪਣੀ ਜੇਬਾਂ ਭਰਦੀਆਂ ਪਈਆਂ। ਲੋਕ ਤਾਂ ਬਦਹਾਲੀ 'ਚ ਹੈ, ਸੜਕਾਂ ਤੇ ਬੈਠੇ ਹੈ, ਕੋਈ ਖੁਸ਼ੀ ਨਾਲ ਸੜਕਾਂ ਤੇ ਨਹੀਂ ਬੈਠਦਾ।
ਲੋਕਾਂ ਦੀ ਗੱਲ ਇੱਕ ਪਾਸੇ, ਐਂਬੂਲੈਂਸ ਚਾਹੇ ਉਹ ਜਾਨਵਰਾਂ ਦੀ ਹੋਵੇ, ਚਾਹੇ ਉਹ ਇਨਸਾਨਾਂ ਦੀ ਹੋਵੇ, ਉਹਨਾਂ ਲਈ ਇਹ ਫ੍ਰੀ ਆ। ਐਮਰਜੈਂਸੀ ਦੇ ਵਿੱਚ ਕੱਢਿਆ ਜਾਂਦਾ। ਪਿਛਲੇ ਸਾਲ ਹੜ੍ਹਾਂ ਦੇ ਟਾਈਮ ਦੀ ਗੱਲ ਆ, ਜੇ ਤੁਹਾਨੂੰ ਪਤਾ ਹੋਵੇ ਤਾਂ ਰੈਸਕਿਊ ਕਰਕੇ ਜਾਨਵਰਾਂ ਨੂੰ ਐਂਬੂਲੈਂਸ ਲਿਆਂਦਾ ਗਿਆ, ਇਹਨਾਂ ਨੂੰ ਲੰਘਣ ਨਹੀਂ ਦਿੱਤਾ ਗਿਆ, ਜਾਨਵਰ ਉੱਥੇ ਹੀ ਤੜਪ ਤੜਪ ਕੇ ਗੱਡੀ 'ਚ ਮਰ ਗਏ।
ਅਸੀਂ ਖੁਦ ਲੰਘਦੇ ਰਹੇ ਹਾਂ। ਬਿਲਕੁਲ ਬਿਲਕੁਲ ਬਿਲਕੁਲ, ਇਹ ਹੋਇਆ। ਮੈਨੂੰ ਇੱਕ ਗੱਲ ਦਾ ਜਵਾਬ ਦਿਓ, ਹਿਮਾਚਲ ਸਟੇਟ ਦੇ ਵਿੱਚ ਜਦੋਂ ਆਪਾਂ ਐਂਟਰ ਕਰਦੇ ਆ, ਸਿਰਫ ਇੱਕ ਪਰਚੀ ਲੱਗਦੀ ਹੈ, ਲੱਗਦੀ ਹੈ ਨਾ?
ਜੀ ਜੀ
ਸਿਰਫ ਇੱਕ ਪਰਚੀ ਲੱਗਦੀ ਹੈ ਦੋਸਤ। ਜਦੋਂ ਆਪਾਂ ਹਿਮਾਚਲ ਜਾਂਦੇ ਆ, ਸਿਰਫ ਇੱਕ ਪਰਚੀ ਲੱਗਦੀ ਹੈ, ਤਾਂ ਫਿਰ ਪੰਜਾਬ ਦੇ ਵਿੱਚ ਪੰਜਾਬ ਦੇ ਲੋਕਾਂ ਨੂੰ 330 ਰੁਪਏ ਤੋਂ ਲੈ ਕੇ 2140 ਰੁਪਏ ਤੱਕ ਦਾ ਟੋਲ ਕਿਉਂ? ਸਾਨੂੰ ਵੀ ਇੱਕ ਪਰਚੀ ਲਾਓ, 10, 20, 50, 100 ਰੁਪਏ ਦੀ ਇੱਕ ਪਰਚੀ ਲਾਓ ਨਾ।
ਜੀ
ਇਹ ਅਸੀਂ ਚਾਹੁੰਦੇ ਆ, ਇਹ ਅਸੀਂ ਕਹਿੰਦੇ ਆ। ਇੱਥੋਂ 10 ਕਿਲੋਮੀਟਰ ਦੀ ਦੂਰੀ ਤੇ ਬੰਦਾ ਰਹਿੰਦਾ ਤਾਂ ਉਹ ਵੀ 330 ਭਰ ਦੇਵੇ। ਇੱਥੋਂ 4 ਕਿਲੋਮੀਟਰ, 2 ਕਿਲੋਮੀਟਰ ਦੂਰ ਤੇ ਫਿਲੌਰ ਹੈਗਾ ਵਾ, 2 ਕਿਲੋਮੀਟਰ ਵੀ ਨਹੀਂ ਹੋਣਾ ਤੇ ਉਹ ਵੀ 330 ਭਰ ਦੇਵੇ।
ਜੀ।
ਕਮਾਲ ਦੀ ਗੱਲ ਹੈ, ਅੱਜ ਆਪਣੇ ਹੀ ਦੇਸ਼ ਦੇ ਵਿੱਚ, ਆਪਣੇ ਪੰਜਾਬ 'ਚ ਰਹਿ ਕੇ ਇੰਜ ਲੱਗਦੇ ਪਏ ਹੈਗੇ ਅਸੀਂ ਬੇਗਾਨੇ ਹੈਗੇ ਆ।
ਸਰ, ਲੱਗਦਾ ਕਿ ਜਲੰਧਰ ਦੇ ਵਿੱਚ ਆਪਾਂ ਜਦੋਂ ਜਲੰਧਰ ਤੱਕ ਜਾਂਦੇ ਆ, ਓਨੇ ਦਾ ਤੇਲ ਨਹੀਂ ਲੱਗਦਾ ਜਿੰਨਾ ਲੋਕਾਂ ਦਾ ਕਹਿਣਾ ਕਿ ਅਸੀਂ ਟੋਲ ਟੈਕਸ ਭਰ ਦਿੰਦੇ ਆ।
ਈਸ਼ਾ ਜੀ, ਦੇਖੋ, ਜਗਰਾਉਂ ਤੋਂ ਜਦੋਂ ਕੋਈ ਬੰਦਾ ਚੱਲਦਾ ਵਾ, ਪਹਿਲਾਂ ਉੱਥੇ ਟੋਲ ਦਿੰਦਾ।
ਜੀ
ਜਗਰਾਉਂ ਇੱਥੋਂ ਮੇਰੇ ਖਿਆਲ ਨਾਲ 80 90 ਕਿਲੋਮੀਟਰ ਸਾਰਾ ਹੋਣਾ ਵਾ, ਸ਼ਾਇਦ ਉਸ ਤੋਂ ਵੀ ਘੱਟ ਹੀ ਹੋਏਗਾ, ਹੈ ਨਾ ਜੀ?
ਜੀ
ਮੇਰੇ ਖਿਆਲ ਦੇ ਨਾਲ ਸਾਰਾ ਮੇਰੇ ਖਿਆਲ 60 ਕਿਲੋ, 70 ਕਿਲੋਮੀਟਰ ਹੋਏਗਾ। ਪਹਿਲਾਂ ਉੱਥੇ ਟੋਲ ਟੈਕਸ ਦੇ ਦਿਓ, ਫਿਰ ਜਗਰਾਉਂ ਤੋਂ ਜਦੋਂ ਬੰਦਾ ਆਂਦਾ, ਨਵੀਂ 15 ਤੋਂ 20 ਕਿਲੋਮੀਟਰ ਵਾਲੀ ਸਾਊਥ ਸਿਟੀ ਵਾਲੀ ਰੋਡ ਬਣਾਈ ਗਈ ਹੈ, ਉੱਥੇ ਅਲੱਗ ਟੋਲ ਲਗਾ ਦਿੱਤਾ ਗਿਆ। ਔਰ ਦੇਖੋ ਖੇਲ ਦੇਖੋ ਨੈਸ਼ਨਲ ਹਾਈਵੇ ਅਥਾਰਟੀ ਦਾ, ਉੱਥੇ ਟੋਲ ਲਗਾਉਣ ਵਾਸਤੇ ਸ਼ੋਅ ਕਰਤਾ ਕਿ ਉਹ ਜਿਹੜਾ 15-20 ਕਿਲੋਮੀਟਰ ਦੀ ਰੋਡ ਹੈ, ਉਹ ਅਲੱਗ ਹਾਈਵੇ ਹੈ, ਤੇ ਜਿਸ ਹਾਈਵੇ ਦੇ ਨਾਲ ਲੱਗਦੀ ਹੈ ਇਹ NH 44, ਇੱਥੇ 330 ਰੁਪਏ ਟੋਲ।
ਜੀ ਜੀ
ਤੁਸੀਂ ਹਿਸਾਬ ਲਗਾਓ, ਪਹਿਲਾਂ 100 ਰੁਪਏ ਉੱਥੇ, 80 ਰੁਪਏ ਉੱਥੇ, 330 ਰੁਪਏ, 500 ਰੁਪਏ ਦਾ ਤੇਲ ਨਹੀਂ ਲੱਗਣਾ ਜਲੰਧਰ ਤੱਕ ਜਾਣ ਦਾ ਤੇ 500 ਟੋਲ।
ਜੀ
ਇਹ ਲੁੱਟ ਖਸੁੱਟ ਨਹੀਂ ਹੈ?
ਜੀ।
ਜਦਕਿ ਖੁਦ ਨੈਸ਼ਨਲ ਹਾਈਵੇ ਅਥਾਰਟੀ ਕਹਿੰਦੀ ਹੈ ਕਿ 60 ਕਿਲੋਮੀਟਰ ਦਾ ਟੋਲ ਇੱਕੋ ਹੋਣਾ ਚਾਹੀਦਾ, ਲੇਕਿਨ ਇਹਨਾਂ ਨੇ 3 ਕਿਲੋਮੀਟਰ ਦੂਰ ਤੇ ਟੋਲ ਲਗਾਇਆ ਹੋਇਆ, ਲੇਕਿਨ ਖੇਲ ਕਰਕੇ, ਖੇਲ ਘੁਮਾ ਕੇ ਕਿ ਉਹ ਹਾਈਵੇ ਅਲੱਗ ਹੈ।
ਹੋਣਾ ਜੀ
ਕਿਵੇਂ ਉਹਨੂੰ ਕਿਵੇਂ ਕਹਿ ਦਿਓਗੇ? ਜੇ ਹਾਈਵੇ ਅਲੱਗ ਹੈਗਾ ਵਾ ਤਾਂ 6 3 ਕਿਲੋਮੀਟਰ ਦੂਰ ਤੇ ਦੂਜਾ ਹਾਈਵੇ ਹੈਗਾ ਵਾ, ਤਾਂ ਇੱਕ ਬੰਦ ਕਰੋ ਨਾ, ਇੱਕ ਬੰਦ ਕਰੋ, ਦੂਜੇ ਦਾ ਰੇਟ ਘਟਾਓ। ਅਸੀਂ ਇਹ ਚਾਹੁੰਦੇ ਆ, ਸਾਡਾ ਹੱਕ ਦਿਓ, ਇਸ ਹਾਈਵੇ ਨੂੰ ਮੇਨਟੇਨ ਕਰੋ। ਖੁਦ ਨਿਤਿਨ ਗਡਕਰੀ ਸਾਹਿਬ ਦਾ 2 ਦਿਨ ਮੇਰਾ ਬਿਆਨ ਆਇਆ ਕਿ ਜਿਸ ਹਾਈਵੇ ਦੇ ਉੱਤੇ ਕੋਈ ਡਿਵੈਲਪਮੈਂਟ ਨਹੀਂ ਹੁੰਦੀ, ਕੋਈ ਕੰਮ ਨਹੀਂ ਹੁੰਦਾ ਪਿਆ, ਕੋਈ ਸਹੂਲਤ ਨਹੀਂ ਮਿਲਦੀ ਪਈ, ਉਹ ਟੋਲ ਬੰਦ ਕਰ ਦੇਣਾ ਚਾਹੀਦਾ।
ਜੀ ਜੀ
ਔਰ ਇਹ ਬੰਦ ਹੋਣਾ ਚਾਹੀਦਾ, ਇਹ ਬੰਦ ਹੋਣਾ ਚਾਹੀਦਾ ਵਾ। ਔਰ ਲੀਡਰਾਂ ਨੂੰ ਮੈਂ ਫੇਰ ਇਹੀ ਕਹਾਂਗਾ ਕਿ ਜਾਗ ਜਾਓ, ਨਹੀਂ ਤਾਂ ਲੋਕ ਹੁਣ ਜਾਗ ਪਏ ਆ। ਲੋਕੀ ਇੰਨੇ ਕੁ ਦੁਖੀ ਹੋ ਚੁੱਕੇ ਹੋਏ ਆ। ਆਉਣ ਵਾਲੇ ਟਾਈਮ ਦੇ ਵਿੱਚ ਜਿਵੇਂ ਐਤਕੀ ਦੋ ਆਜ਼ਾਦ ਉਮੀਦਵਾਰ ਜਿੱਤੇ ਆ ਨਾ, ਆਉਣ ਵਾਲੇ ਟਾਈਮ ਕਿਤੇ ਇਹ ਨਾ ਹੋਵੇ 13 ਦੇ 13 ਆਜ਼ਾਦ ਉਮੀਦਵਾਰ ਜਿੱਤਣ।
ਜੀ,
ਵੈਸੇ ਸੈਂਟਰ ਨੂੰ ਤਾਂ ਪੰਜਾਬ ਦੇ 13 ਸੀਟਾਂ ਦਾ ਮਤਲਬ ਹੀ ਨਹੀਂ ਸ਼ਾਹ ਜੀ। ਪੰਜਾਬ ਦੇ ਤਾਂ ਵੈਸੇ ਹੀ ਮੈਂ ਕਹਿੰਦਾ ਕੋਈ ਮਾਈ ਬਾਪ ਹੈ ਹੀ ਨਹੀਂ, ਪੰਜਾਬ ਨੂੰ ਕੋਈ ਪੁੱਛਣ ਵਾਲਾ ਨਹੀਂ ਹੈ ਨਹੀਂ। ਪੰਜਾਬ ਦੇ ਲੋਕ ਜਾਗ ਪਏ ਹੋਏ ਆ, ਪੰਜਾਬ ਦੇ ਲੋਕ ਖੜਨਗੇ, ਜਾਗਣਗੇ।
ਇੱਕ ਨੌਜਵਾਨ ਹੋ, ਨੌਜਵਾਨ ਹੋਣ ਦੇ ਨਾਤੇ ਹਨਾ, ਕੀ ਕਹਿਣਾ ਚਾਹੋਗੇ ਜਿਹੜੇ ਕਿ ਟੋਲ ਪਲਾਜ਼ੇ ਨੇ ਜਗ੍ਹਾ ਜਗ੍ਹਾ ਬਣਾਏ ਗਏ ਨੇ ਤੇ ਸਭ ਤੋਂ ਮਹਿੰਗਾ ਟੋਲ ਪਲਾਜ਼ਾ ਇਹ ਆ?
ਪਹਿਲੇ ਤਾਂ ਮੇਰੇ ਲਈ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਨੂੰ 15 ਦਿਨ ਹੋ ਗਏ, ਮੈਂ 15 ਦਿਨ ਤੋਂ ਇਸ ਧਰਨੇ ਦੇ ਵਿੱਚ ਹਾਜ਼ਰ ਹਾਂ। ਜਿਸ ਦਿਨ ਅਸੀਂ ਪਹਿਲੇ ਦਿਨ ਆਏ ਸੀਗੇ, ਇਹ ਟੋਲ ਟੈਕਸ ਦੇ ਵਿੱਚ ਗੁੰਡਾਗਰਦੀ ਇੰਨੀ ਕੁ ਸੀ ਨਾ, ਸਾਨੂੰ ਹਥਿਆਰ, ਤਲਵਾਰਾਂ, ਕਿਰਪਾਨਾਂ, ਹੋਰ ਨਜਾਇਜ਼ ਹਥਿਆਰ ਨਿਕਲੇ ਆ। ਅਸੀਂ ਆਪਣੇ ਇੱਥੇ Ladowal ਦੇ SHO ਸਾਹਿਬ ਨੂੰ ਦਿੱਤੇ ਸੀਗੇ, ਉਹਨਾਂ ਦੀ ਕੋਈ ਕਾਰਵਾਈ ਨਹੀਂ ਗੀ। ਨੰਬਰ 2 ਤੇ ਅਸੀਂ ਦੋ ਮੰਗਾਂ ਮੰਗੀਆਂ ਸੀਗੀਆਂ ਵੀ ਇੱਕ ਤਾਂ ਜੇ ਇਹਦੀ ਤੁਸੀਂ ਟੋਲ ਟੈਕਸ ਲੈਂਦੇ ਹੋ, ਜੇ ਤਾਂ ਇਹਦੀ ਮਨਿਆਦ ਹੈਗੀ ਆ, ਸਾਨੂੰ ਇਹਦੇ ਕਾਗਜ਼ ਦਿਖਾ ਦਿਓ। ਨੰਬਰ 2 ਤੇ ਜਿਹੜਾ ਇਹਦੇ 3 ਮਹੀਨਿਆਂ ਦੇ ਵਿੱਚ ਤੁਸੀਂ ਜੇ ਰੇਟ ਵਧਾਏ ਆ, ਉਹਦਾ ਕਾਰਨ ਦੱਸੋ ਵੀ ਕਿਹੜਾ ਤੁਸੀਂ ਹਾਈਵੇ ਇਦਾਂ ਦਾ ਬਣਾ ਰਹੇ ਹੋ ਵੀ ਜਿਹੜਾ ਸਾਨੂੰ ਵੀ ਜ਼ਮੀਨ ਤੇ ਨਹੀਂ, ਫਲਾਈਓਵਰ ਰਾਹੀਂ ਜਾਂਦੇ ਆ।
ਜੀ।
ਇੱਕ ਇਹ ਸੈਂਟਰ ਸਰਕਾਰ ਦਾ ਸਿੱਧਾ ਇਹ ਧੱਕਾ ਵਾ ਵੀ ਜਿਹੜੀਆਂ ਚੰਡੀਗੜ੍ਹ ਤੇ ਅੰਮ੍ਰਿਤਸਰ ਤੇ ਆ ਵੀ ਉਹ ਇੰਟਰਨੈਸ਼ਨਲ ਫਲਾਈਟਾਂ ਕਿਉਂ ਨਹੀਂ ਚੜ੍ਹਦੀਆਂ? ਦਿੱਲੀ ਜਾਂਦੇ ਆਪਾਂ, ਮੈਂ ਕਹਿੰਦਾ ਸਾਰੇ ਦਾ ਟੋਲ ਆ, ਇਹ ਆਪਦਾ ਘਰ ਭਰਦੇ ਆ ਸਾਰੇ, ਕੋਈ ਕਿਸੇ ਦਾ ਨਹੀਂ ਦੇਖਦਾ। ਮੈਂ ਕਹਿੰਦਾ ਵੀ ਅੱਜ ਕੱਲ੍ਹ ਤਾਂ ਸਾਰਿਆਂ ਦਾ ਬੇੜਾ ਗਰਕ ਹੀ ਆ, ਕੋਈ MLA MP ਨਹੀਂ ਬੋਲਦਾ।
ਤੇ ਅੱਜ ਤਾਲਾ ਲਾਇਆ ਜਾਏਗਾ ਫਿਰ ਟੋਲ ਨੂੰ?
ਜ਼ਰੂਰ ਲਾਇਆ ਜਾਊਗਾ ਜੀ, ਸਾਨੂੰ ਗਿਫਟ ਵੀ ਦਿੱਤਾ ਤਾਲਾ ਲਾਉਣ ਨੂੰ, ਅਸੀਂ ਉਹੀ ਤਾਲਾ ਲਾ ਕੇ ਜਾਵਾਂਗੇ।
ਕਿਹੜਾ ਗਿਫਟ ਮਿਲਿਆ ਤਾਲਾ?
ਤਾਲਾ ਦਿੱਤਾ ਉਹਨਾਂ ਨੇ ਸਾਨੂੰ, ਜਥੇਬੰਦੀਆਂ ਨੂੰ ਤਾਲਾ ਦੇ ਕੇ ਗਿਆ ਸੀ, ਉਹੀ ਤਾਲਾ ਲਾ ਕੇ ਜਾਵਾਂਗੇ।
ਕਿਹਨਾਂ ਨੇ? ਕੌਣ ਦੇ ਕੇ ਗਿਆ ਸੀ?
ਟੈਕਸੀ ਯੂਨੀਅਨ ਦੇ ਮੈਂਬਰ ਨੇ।
ਜੀ, ਉਹ ਤਾਲਾ ਲਗਾਇਆ ਜਾਏਗਾ।
ਲਾਇਆ ਜਾਊਗਾ ਜੀ।
ਸੋ ਇੱਕ ਵਾਰ ਤਸਵੀਰਾਂ ਮੈਂ ਕਹਿੰਦੀ ਹਾਂ ਕਿ ਜ਼ਰੂਰ ਦੇਖ ਲਓ ਕਿ ਅੱਜ Ladowal ਟੋਲ ਪਲਾਜ਼ਾ ਦੇ ਉੱਤੇ ਤਾਲਾ ਲਗਾਇਆ ਜਾਣਾ ਵਾ। ਕਿਸਾਨਾਂ ਦਾ ਇਹ ਕਹਿਣਾ, ਐਲਾਨ ਕੀਤਾ ਗਿਆ, ਕਹਿੰਦੇ ਕਿ ਟੈਕਸੀ ਯੂਨੀਅਨ ਦੇ ਵੱਲੋਂ ਤਾਲਾ ਗਿਫਟ ਦਿੱਤਾ ਗਿਆ ਵਾ, ਤਾਲਾ ਗਿਫਟ ਦਿੱਤਾ ਗਿਆ ਵਾ ਟੈਕਸੀ ਯੂਨੀਅਨ ਦੇ ਵੱਲੋਂ ਤੇ ਤਾਲਾ ਲਗਾਇਆ ਜਾਵੇਗਾ। ਬਹੁਤ ਵੱਡੀ ਗਿਣਤੀ ਦੇ ਵਿੱਚ ਲੋਕਾਂ ਦਾ ਹੜ੍ਹ ਇੱਥੇ ਆਇਆ ਹੋਇਆ ਹੈ ਤੇ ਲੋਕ ਨੇ ਜਿਹੜੇ, ਸਰ ਅੱਜ ਕਹਿੰਦੇ ਕਿ ਤਾਲਾ ਲਗਾਇਆ ਜਾਊਗਾ, ਕੀ ਕਹਿਣਾ ਚਾਹੋਗੇ?
ਤਾਲਾ ਲਗਾਇਆ ਨਹੀਂ ਜੀ, ਲਾਵਾਂਗੇ ਜੀ ਤਾਲਾ, ਤਾਲਾ ਲਾਵਾਂਗੇ। ਇਹਨਾਂ ਜਿਹੜੀਆਂ ਸਰਕਾਰਾਂ ਨੇ, ਲੋਟੂ ਸਰਕਾਰਾਂ ਨੇ ਇੱਥੇ ਗੁੰਡਾਗਰਦੀ ਕੀਤੀ ਹੈ। ਇਹ ਟੂਲ ਟੈਕਸ ਤੇ 440 ਰੁਪਏ ਦਾ ਟੂਲ ਟੈਕਸ ਕਰਤਾ ਅਪ ਡਾਊਨ ਦਾ, ਇਹਦੇ ਤੇ ਅਸੀਂ ਗੁੰਡਾਗਰਦੀ ਦਾ ਤਾਲਾ ਲਾਵਾਂਗੇ ਸਰਕਾਰ ਨੂੰ।
ਜੀ
ਇਹ ਟੂਲ ਪਲਾਜ਼ਾ ਬੰਦ ਹਮੇਸ਼ਾ ਪੱਕੇ ਤੌਰ ਤੇ ਬੰਦ ਕਰਾਵਾਂਗੇ।
ਜੀ। ਸੋ ਕਿਸਾਨਾਂ ਦਾ ਕਹਿਣਾ ਕਿ ਟੋਲ ਪਲਾਜ਼ਾ ਵਾ ਜਿਹੜਾ ਕਿ ਪੱਕੇ ਤੌਰ ਤੇ ਉਹਨਾਂ ਵੱਲੋਂ ਬੰਦ ਕਰਵਾਇਆ ਜਾਏਗਾ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕਿ ਲੋਕਾਂ ਦਾ ਹੜ੍ਹ ਇੱਥੇ ਆ ਗਿਆ ਹੈ ਤੇ ਲੋਕ ਨੇ ਜਿਹੜੇ ਕਿ ਉਹਨਾਂ ਵੱਲੋਂ ਕਿਹਾ ਜਾ ਰਿਹਾ ਹੈ ਕਿ ਲੋਕਾਂ ਉਹਨਾਂ ਵੱਲੋਂ ਕਿਹਾ ਜਾ ਰਿਹਾ ਹੈ ਕਿ ਜਿਹੜੇ ਤਾਲਾ ਵਾ ਉਹ ਟੋਲ ਪਲਾਜ਼ਾ ਤੇ ਲਗਾਵਾਂਗੇ। ਕਹਿੰਦੇ ਕਿ ਲੁੱਟ ਖਸੁੱਟ ਕੀਤੀ ਜਾ ਰਹੀ ਹੈ ਤੇ ਤਸਵੀਰਾਂ ਵਿੱਚ ਵੇਖ ਸਕਦੇ ਹੋ ਤੁਸੀਂ ਕਿ ਕਿਸ ਤਰ੍ਹਾਂ ਲੋਕ ਨੇ ਜਿਹੜੇ ਕਿ ਵੱਡੀ ਗਿਣਤੀ ਦੇ ਵਿੱਚ ਇੱਥੇ ਪੁੱਜੇ ਹੋਏ ਨੇ ਟੋਲ ਪਲਾਜ਼ਾ ਬੰਦ ਕਰਵਾਉਣ ਦੇ ਲਈ। Ladowal ਟੋਲ ਪਲਾਜ਼ੇ ਨੂੰ ਕਿਹਾ ਜਾ ਰਿਹਾ ਹੈ ਕਿ ਅੱਜ ਤਾਲਾ ਲਗਾਇਆ ਜਾਵੇਗਾ ਤੇ Ladowal ਟੋਲ ਪਲਾਜ਼ਾ ਜਿਹੜਾ ਕਿ ਸਭ ਤੋਂ ਮਹਿੰਗਾ ਟੋਲ ਪਲਾਜ਼ਾ ਹੈ, ਉਸ ਨੂੰ ਕਿਸਾਨਾਂ ਦੇ ਵੱਲੋਂ ਬੰਦ ਕਰਾਇਆ ਜਾਏਗਾ। ਕਹਿੰਦੇ ਕਿ ਟੈਕਸੀ ਯੂਨੀਅਨ ਦੇ ਵੱਲੋਂ ਇੱਕ ਤਾਲਾ ਵੀ ਗਿਫਟ ਕੀਤਾ ਗਿਆ ਹੈ ਜਿਹੜਾ ਕਿ Ladowal ਟੋਲ ਪਲਾਜ਼ਾ ਤੇ ਲਗਾਇਆ ਜਾਏਗਾ ਤੇ ਹੁਣ ਕੁਝ ਹੀ ਦੇਰ ਦੇ ਵਿੱਚ ਕਿਸਾਨਾਂ ਦੇ ਵੱਲੋਂ ਇਹ ਤਾਲਾ ਵਾ ਜਿਹੜਾ Ladowal ਟੋਲ ਪਲਾਜ਼ਾ ਦੇ ਉੱਤੇ ਲਗਾਇਆ ਜਾਏਗਾ ਤੇ ਹੁਣ ਵੇਖਦੇ ਹਾਂ ਕਿ ਇਸ ਤੇ ਕੀ ਕਾਰਵਾਈ ਹੈ ਜਿਹੜੀ ਕਿ ਉਹ ਕੀਤੀ ਜਾਂਦੀ।